ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਗੰਨੇ ਵਾਲੇ ਖੇਤ ਲੱਗੇ ਹੋਏ ਤਿਆਰ ਕਰਨ, ਜਿਹੜੇ ਆਪਾਂ ਨੇ ਚੌਂਤੇ ਜਿਹੜੀ ਜ਼ਮੀਨ ਤੀ ਉੱਥੇ ਇਹਦੇ ਚੋਂ ਬਾਈ ਬੂਟੇ ਪਟਾਏ ਦੇ ਜੜਾਂ ਤੁਹਾਨੂੰ ਪਤਾ ਜੜਾਂ ਬਹੁਤ ਔਖੇ ਨਿਕਲਦੀਆਂ ਬਾਈ। ਟਰੈਕਟਰ ਲੈ ਕੇ ਆਏ ਹੋਏ ਆ ਮੈਸੀ ਪਚਾਨਵੇਂ ਸੌ। ਦੇਖੋ ਜੀ ਤੁਸੀਂ ਜੜਾਂ ਦੇਖੋ ਬਾਈ, ਆ ਦੇਖੋ ਕਿੱਡੇ ਕਿੱਡੇ ਜੜਾਂ ਥੱਲੇ ਤੱਕ। ਟਰੈਕਟਰ ਚੱਲ ਰਿਹਾ ਬਾਈ ਪੂਰਾ ਐਨ। ਮੇਰੇ ਹਿਸਾਬ ਨਾਲ ਇੰਨੀ ਜਗ੍ਹਾ 'ਚੋਂ ਜੜਾਂ ਬਹੁਤ ਨਿਕਲੀਆਂ। ਆਹ ਦੇਖੋ ਕਿਹੜੇ ਹਿਸਾਬ ਨਾਲ ਜੜਾਂ ਨਿਕਲੀਆਂ ਲੈ, ਘੱਟ ਦੇ ਘੱਟ ਵੀ ਦਸ ਪੰਦਰਾਂ ਕੁਇੰਟਲ ਜੜ ਨਿਕਲ ਜਾਣੀ ਇਸ ਇੰਨੇ ਇੰਨੇ 'ਚੋਂ। ਟਰੈਕਟਰ ਬਾਈ ਵਧੀਆ, ਬਸ ਕਹਿਣ ਨੂੰ ਹੈ ਵੀ ਟਰੈਕਟਰ ਦੀ ਮਾਰਕੀਟ ਘੱਟ ਹੈ, ਪਰ ਟਰੈਕਟਰ ਬਾਈ ਜ਼ੋਰ ਇੰਨਾ ਮਾਰਦਾ। ਸਭ ਤੋਂ ਬੜੀ ਗੱਲ ਜਿਹੜੀ ਮੈਨੂੰ ਵਧੀਆ ਲੱਗੀ ਟਰੈਕਟਰ ਦੀ ਬਾਈ, ਤੇਲ। ਡੀਜ਼ਲ ਟਰੈਕਟਰ ਇੰਨਾ ਜਾਇਜ਼ ਖਾਧਾ, ਜਾਣੀ ਕਿ ਮੈਂ ਤਾਂ ਪਹਿਲਾਂ ਕਦੇ ਯੂਜ਼ ਨਹੀਂ ਕਰਿਆ, ਪਹਿਲੀ ਵਾਰ ਵਰਤਿਆ। ਤੇ ਜਾਣੀ ਕਿ ਮੈਂ ਟੈਂਕੀ ਦੇ ਜਿੱਥੇ ਸੂਈ ਖੜੀ ਆ, ਜਮਾਂ ਹੀ ਹਲਕੀ ਸੂਈ ਹਿੱਲੀ ਆ। ਸਵੇਰ ਦਾ ਹੀ ਟਰੈਕਟਰ ਚੱਲ ਰਿਹਾ, ਉਹ ਉਧਰ ਥੱਲੇ ਵੀ ਖੇਤ ਵਾਹਿਆ ਬਾਈ, ਹੁਣ ਇੱਧਰ ਵਾਹੁਣ ਲੱਗੇ ਹੋਏ ਆ। ਇਹ ਬਾਈ ਆਪਾਂ ਨੇ ਸਪਰਿੰਗ ਵਾਲੇ ਹਲ ਪਾਏ ਹੋਏ ਆ, ਨੌ ਵਾਲੇ, ਠੀਕ ਹੈ ਜੀ। ਠੀਕ ਹੈ, ਟਰੈਕਟਰ ਨਹੀਂ ਚੱਕਰ ਤੋੜਦਾ ਹੈਗਾ, ਰੇਤੇ ਕਰਕੇ ਥੋੜਾ ਜਿਹਾ ਆਪਣੇ ਆਪੇ ਸਲਿੱਪ ਵੱਜੀ ਜਾਂਦੇ ਆ। ਲੋ ਜੀ, ਕਰੋ ਟਰੈਕਟਰ ਦਾ ਚੈੱਕ ਜੋਰ। ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਆ ਬਾਈ, ਟਰੈਕਟਰ ਆਪਣੇ ਕੋਲ ਸੇਲ ਵਾਲਾ ਇਹ। ਤੇ ਜੇ ਕੋਈ ਵੀ ਚਾਹਵਾਨ ਹੋਇਆ ਬਾਈ ਟਰੈਕਟਰ ਦਾ ਤਾਂ ਆ ਕੇ ਦੇਖ ਲਿਓ, ਟਰੈਕਟਰ ਇਹਨੇ ਆਪਣੇ ਕੋਲੇ ਰਹੂਗਾ ਇਹ ਜਦ ਤੱਕ ਗੰਨਾ ਨਹੀਂ ਲੱਗਦਾ, ਘਰੇ ਖੜੂਗਾ ਟਰੈਕਟਰ ਆਪਣਾ। ਬਾਕੀ ਆਹ ਏਰੀਆ ਬਾਈ ਦੱਸ ਦਈਏ, ਇਹ ਆਪਣੇ ਪਿੰਡ ਨਹੀਂ ਹੈਗੀ ਜ਼ਮੀਨ, ਜਿਹੜੀ ਸਾਡੇ ਪਿੰਡ ਦੇ ਨਾਲ ਨਦੀ ਜਾਂਦੀ ਆ, ਉਹ ਨਦੀ ਦੇ ਨਾਲ ਨੂੰ ਜ਼ਮੀਨ ਘੁੰਮਦੀ ਆ ਇਹ, ਠੀਕ ਹੈ ਜੀ। ਉੱਥੇ ਦੋ ਕਿੱਲੇ ਜ਼ਮੀਨ ਆ ਇਹ ਲਗਭਗ ਸਾਰੀ ਸਾਰੀ 'ਚ ਬੂਟਾ ਲੱਗਿਆ ਵਾ ਤਾਂ। ਤੇ ਆਹ ਮਤਲਬ ਕਿ ਜ਼ਮੀਨ 'ਚ ਪਾਪੂਲਰ ਵਧੀਆ ਚੱਲਦਾ ਬਾਈ। ਲੋ ਜੀ, ਮੇਰੇ ਕੋਲ ਬਾਈ ਪਹਿਲਾਂ ਬੰਦ ਹੋਈ ਗਿਆ ਇਹ, ਮੈਂ ਥੋੜ੍ਹਾ ਜਿਹਾ ਘੱਟ ਰੇਸ ਤੇ ਚਲਾਉਂਦਾ ਤਾ, ਪਰ ਹੁਣ ਬਾਈ ਨੇ ਪੰਦਰਾਂ ਸੌ ਚੱਕਰਾਂ ਦੇ ਉੱਪਰ ਕਰਿਆ ਵਾ, ਹੁਣ ਨਹੀਂ ਬੰਦ ਹੁੰਦਾ, ਹੁਣ ਐਨ ਵਧੀਆ ਚੱਲਦਾ। ਬਾਈ ਨੇ ਦੱਸਿਆ, ਬਾਈ ਕਹਿੰਦਾ ਜਿਹੜੀ ਇਹਦੀ ਟਰਬੋ ਆ, ਕਹਿੰਦਾ ਚੌਦਾਂ ਪੰਦਰਾਂ ਸੌ ਚੱਕਰਾਂ ਤੇ ਜਾ ਕੇ ਖੁੱਲਦੀ ਆ।
ਲਓ ਜੀ, ਬਾਕੀ ਬਾਈ ਟਰੈਕਟਰ ਸ਼ਾਇਦ ਅੱਗੇ ਵੀ ਵੀਡੀਓ ਪਾਈਆਂ ਵੀਆਂ ਟਰੈਕਟਰ ਦੀਆਂ, ਪੰਦਰਾਂ ਮਾਡਲ ਹੈ ਟਰੈਕਟਰ, ਵਧੀਆ ਸਾਡੇ ਰੋਪੜ ਦਾ ਲੋਕਲ ਨੰਬਰ ਹੈ ਜੀ। ਠੀਕ ਹੈ ਜੀ। ਤੇ ਚੱਲਿਆ ਵਾ ਟਰੈਕਟਰ ਦੋ ਹਜ਼ਾਰ ਘੰਟੇ ਦੇ ਕਰੀਬ ਆ, ਨਾਲ ਦੇ ਟਾਇਰ ਆ ਟਰੈਕਟਰ ਦੇ ਸੱਠ ਪੈਂਹਠ ਪੈਸੇ। ਠੀਕ ਹੈ, ਪੂਰਾ ਵਧੀਆ ਟਰੈਕਟਰ ਹੈ, ਗਾਰੰਟੀ ਵਾਲਾ ਟਰੈਕਟਰ ਹੈ ਜੀ। ਤੇ ਜੇ ਕੋਈ ਵੀ ਮੇਰਾ ਵੀਰ ਹੋਇਆ ਚਾਹਵਾਨ, ਦੇਖ ਲਿਓ ਆ ਕੇ ਚਲਾ ਕੇ। ਠੀਕ ਹੈ ਜੀ। ਲਓ ਜੀ, ਤੇ ਲੋ ਬਾਈ ਸ਼ਾਮ ਦੇ ਸਾਢੇ ਚਾਰ ਪੰਜ ਵੱਜ ਗਏ ਤੇ ਜੜਾਂ ਤਾਂ ਲਗਭਗ ਕੱਢਣ ਲੱਗੇ ਮੈਂ ਸਵੇਰ ਦੀਆਂ ਹੀ, ਪਰ ਜੜਾਂ ਤੁਹਾਨੂੰ ਪਤਾ ਹੈ ਕਿੱਥੇ ਮੁੱਕਦੀਆਂ ਬਾਈ, ਜਿੰਨੀਆਂ ਜਿੰਨਾ ਵਾਹੀ ਜਾਂਦੇ ਉਨੀਆਂ ਹੋਰ ਨਿਕਲੀ ਜਾਂਦੀਆਂ ਗਾਂ ਤੇ ਗਾਂ। ਤੇ ਹੁਣ ਫਿਰ ਕਿਉਂਕਿ ਆਪਣੇ ਖੇਤ ਹੈਗੇ ਦੂਰ, ਪਹਿਲਾਂ ਮੈਂ ਸੋਚਿਆ ਜਿਹੜੇ ਜਿਹੜੀਆਂ ਜਿੰਨੀਆਂ ਪੱਟੀਆਂ ਵੀ ਆਹ ਲੈ ਜਾਈਏ ਘਰ ਨੂੰ, ਤੇ ਬਾਕੀ ਦੀਆਂ ਕੱਲ੍ਹ ਨੂੰ ਦੇਖਾਂਗੇ ਜੀ। ਇਹ ਤਾਂ ਦੋ ਦੋ ਤਿੰਨ ਦਿਨ ਝੱਟ ਮਾਰਨੀ ਪੈਣੀ ਹੌਲੀ ਹੌਲੀ ਕਰਕੇ। ਇੱਕ ਬੰਦਾ ਤਾਂ ਉਹ ਵੀ ਭੱਜ ਗਿਆ, ਪਹਿਲਾਂ ਦੋ ਬੰਦੇ ਤੇ। ਤੇ ਇੱਕ ਆਪਾਂ ਤੁਹਾਨੂੰ ਟਰਾਲਾ ਦਿਖਾਉਣਾ ਬਾਈ, ਸਿਮਰਨ ਬਾਈ ਨੇ ਟਰਾਲਾ ਬਣਾਇਆ ਸੋਲਾਂ ਫੁੱਟਾ ਇਸ ਬਾਰੇ। ਠੀਕ ਹੈ ਜੀ, ਬਿਲਗੇ ਦਾ ਟਰਾਲਾ ਦਿਖਾਉਂਦੇ ਆਪਾਂ ਤੁਹਾਨੂੰ ਕਿੱਦਾਂ ਬਣਿਆ, ਤੁਸੀਂ ਵੀ ਦੱਸਿਓ। ਲੋ ਜੀ ਬਾਈ, ਆਹ ਟਰਾਲਾ ਬਣਾਇਆ ਇਸ ਵਾਰ ਬਾਈ ਨੇ, ਕਿਉਂਕਿ ਤੁਹਾਨੂੰ ਪਤਾ ਗੰਨਾ ਬਾਈ ਕਾਫੀ ਹੁੰਦਾ ਇਹਦੇ ਕੋਲ, ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿੱਲੇ ਹੁੰਦੇ ਨੇ ਗੰਨੇ। ਪਹਿਲਾਂ ਇੱਕੋ ਟਰਾਲਾ ਸੀਗਾ ਵੀ ਇੱਕ ਟਰਾਲੇ ਨਾਲ ਕੰਮ ਚੱਲਦਾ ਨਹੀਂ, ਫਿਰ ਤਾਂ ਕਰਕੇ ਐਤਕੀ ਇੱਕ ਸੋਲਾਂ ਫੁੱਟਾ ਟਰਾਲਾ ਬਣਾਇਆ। ਦੇਖੋ ਜੀ, ਮੇਰੇ ਹਿਸਾਬ ਨਾਲ ਪਿਛਲੇ ਸੀਜ਼ਨ ਦੀ ਸਾਈ ਦਿੱਤੀ ਵੀ ਤੀ, ਹੁਣ ਦਿੱਤਾ ਬਣਾ ਕੇ ਟਰਾਲਾ ਇਹਨਾਂ ਨੇ। ਟਾਇਰ ਬਿਲਕੁਲ ਨਵੇਂ ਲਵਾਏ ਆ ਜੀ। ਬਾਕੀ ਦੇਖ ਲਓ ਹੁਣ ਵੀ ਕੀ ਕੀ ਚੇਂਜ ਕਰਿਆ। ਬਾਕੀ ਤਾਂ ਬਾਈ ਤੁਹਾਨੂੰ ਪਤਾ ਹੀ ਆ ਬਿਲਗੇ ਵਾਲੀ ਕੁਆਲਿਟੀ ਕਿਵੇਂ ਟਰਾਲਾ ਬਣਾਉਂਦੇ ਨੇ। ਰੇਟ ਤਾਂ ਇਹਨਾਂ ਦਾ ਸਭ ਤੋਂ ਉੱਪਰ ਹੀ ਆ ਲਗਭਗ। ਠੀਕ ਹੈ ਜੀ। ਹੁੱਕ ਦੇਖ ਲਓ ਕਿੰਨੀ ਕੁ ਲੰਬਾਈ ਰਖਾਈ ਆ ਹੁੱਕ ਦੀ, ਹੁਣ ਮੈਨੂੰ ਆਈਡੀਆ ਤਾਂ ਹੈ ਨਹੀਂ, ਪਰ ਇੰਨੀ ਲੰਬੀ ਤਾਂ ਅੱਜ ਕੱਲ੍ਹ ਸਾਰੇ ਹੀ ਰਖਾਉਂਦੇ ਆ ਬਾਈ। ਠੀਕ ਹੈ ਜੀ। ਜੋ ਵੀ ਸਾਰਾ ਰੰਗ ਪੇਂਟ ਸਟਿੱਕਰ ਟੋਟਲੀ ਦਿੱਤਾ ਟਰਾਲਾ ਤਿਆਰ ਕਰਕੇ ਬਾਈ। ਲੋ ਥੱਲੇ ਤੋਂ ਵੀ ਤੁਹਾਨੂੰ ਦਿਖਾਉਣੇ ਬਾਈ ਬਣਤਰ। ਲੋ ਜੀ, ਪੂਰਾ ਐਨ ਹੈਵੀ ਕੰਮ ਕਰਿਆ, ਸਾਰਾ ਮਾਲ ਸੇਲ ਦਾ ਮਾਲ ਲੱਗਿਆ ਵਾ ਸਾਰਾ ਹੀ, ਆ ਦੇਖ ਲਓ। ਤੇ ਜਿਹੜੀ ਸਭ ਤੋਂ ਬਾਈ ਖਾਸੀਅਤ ਆ ਜਿਹੜੀ ਚੀਜ਼ ਹੈ ਇਹਨਾਂ ਦੀ, ਉਹ ਹੈਗੀ ਆ ਸਫਾਈ। ਤੁਸੀਂ ਦੇਖ ਸਕਦੇ ਹੋ ਜਿੱਦਾਂ ਜੋੜ ਆਹ ਜੋੜਾਂ ਤੇ ਐਨ ਪਤਾ ਨਹੀਂ ਲੱਗਦਾ ਵੀ ਵੈਲਡਿੰਗ ਹੋਈ ਹੋਈ ਹੈ, ਸਫਾਈ ਵਾਲਾ ਕੰਮ ਹੈ। ਬਾਕੀ ਬਾਈ ਜਿਹੜੇ ਦੱਸਦੇ ਆ ਜਿਹੜੇ ਪੁਰਾਣੇ ਉਹ ਐਂ ਕਹਿੰਦੇ ਵੀ ਜਿਹੜਾ ਬਿਲਗੇ ਦਾ ਟਰਾਲਾ ਹੈ ਵੀ ਇਹਦੇ ਵਿੱਚ ਜਿੱਦਾਂ ਟਰੈਕਟਰ ਵੀ ਥੋੜ੍ਹਾ ਲੋਡ ਘੱਟ ਲੈਂਦਾ। ਹੁਣ ਪਤਾ ਨਹੀਂ ਬਾਈ ਕੀ ਫਰਕ ਹੈ, ਵੀ ਗੱਲ ਸੱਚ ਹੈ ਕਿ ਝੂਠ ਹੈ, ਜਿਹੜੇ ਚਲਾਉਂਦੇ ਉਹਨਾਂ ਨੂੰ ਵੱਧ ਪਤਾ ਬਾਈ। ਆਹ ਬਾਈ ਟੂਲ ਬਣਾਇਆ ਦੇਸੀ ਫਰਿੱਜ ਸਮਾਨ ਰੱਖਣ ਨੂੰ, ਇਹਦੇ ਵਿੱਚ ਆ ਦੇਖੋ ਬੋਤਲਾਂ ਬੋਤਲਾਂ। ਠੀਕ ਹੈ ਜੀ। ਟੂਲ ਬਕਸਾ ਦੂਜੀ ਸਾਈਡ ਆ ਬਾਈ। ਲੋ ਜੀ, ਬਾਕੀ ਉੱਪਰ ਵਾਲਾ ਹੁਣ ਤੁਹਾਨੂੰ ਪਤਾ ਆਹ ਪਾਈਪ ਸਾਰਾ ਹੁਣ ਗੋਲੇ ਲੱਗਦਾ, ਪਹਿਲਾਂ ਇਹ ਚੌਰਸ ਲੱਗਦਾ ਤਾ। ਬਾਕੀ ਬਾਈ ਬਹੁਤੀ ਜ਼ਿਆਦਾ ਡੈਕੋਰੇਸ਼ਨ ਨਹੀਂ ਕਰਾਈ ਹੈਗੀ ਆ, ਨਾਰਮਲੀ ਜਿਹਾ ਇਹ। ਠੀਕ ਹੈ ਜੀ। ਆਹ ਇੱਕ ਬੇਲਚਾ ਜਿਹਾ ਲਵਾਇਆ ਬਸ, ਠੀਕ ਹੈ। ਇੱਕ ਆਹ ਲੱਗੀ ਵੀ ਆ। ਬਾਕੀ ਫਰਸ਼ ਆਹ ਦੇਖ ਲਓ, ਆਹ ਡਾਲੇ ਦੀ ਫਿਨਿਸ਼ਿੰਗ ਕਿਆ ਘੈਂਟ ਕਰੀ ਹੋਈ ਸਾਰੀ। ਜੜਾਂ ਦਾ ਬਾਈ ਬਹੁਤ ਨੇ ਹਜੇ ਬਹੁਤ ਜੜਾਂ ਪਈਆਂ ਲੱਦਣ ਨੂੰ, ਉੱਪਰ ਬਹੁਤ ਜੜ ਪਈ ਹੈ ਜੇ, ਇੱਧਰ ਕਾਫੀ ਜੜਾਂ ਪਈਆਂ। ਟਰਾਲਾ ਭਰਨਾ ਸੀ ਤਾਂ ਹੀ ਹੁਣ ਲਾਲਚ ਕਰਿਆ ਵੀ ਹਨੇਰ ਤੇ ਪਹਿਲਾਂ ਪਹਿਲਾਂ ਚੱਕ ਲਈਏ, ਕਿਉਂਕਿ ਉਰੇ ਬਾਈ ਹੋਰ ਇੱਧਰ ਬਹੁਤ ਆਉਂਦੇ ਨੇ। ਫਿਰ ਮੈਂ ਕਿਹਾ ਕਿਤੇ ਅਸੀਂ ਪੱਟਦੇ ਰਹਿ ਗਏ, ਕਿਤੇ ਸ਼ਾਮ ਨੂੰ ਕੋਈ ਸਾਰੀਆਂ ਸਾਫ਼ ਨਾ ਕਰ ਲਏ ਜਾਵੇ। ਆਹ ਪਾਸੇ ਤੋਂ ਵੀ ਦੇਖ ਲਓ ਬਾਈ, ਅਗਮਵੀਰ ਸਿੰਘ ਗਿੱਲ ਆਹ ਪੰਜਾਬ ਦਾ ਨਕਸ਼ਾ ਬਣਾ ਦਿੱਤਾ ਬਾਈ ਇੱਧਰ। ਆਹ ਮੰਜਾ ਫਿੱਟ ਕਰਿਆ ਵਾ। ਟਰੈਕਟਰ ਇਹ ਆਏ ਤਾਂ ਬਾਈ ਮਿੱਲ ਤੇ ਆਉਂਦੇ, ਆਪਾਂ ਇੱਧਰ ਨੂੰ ਲੈ ਆਏ। ਬਾਕੀ ਟਰੈਕਟਰ ਬਾਈ ਆਹ ਬਾਈ ਦਾ ਦਸ ਗਿਆਰਾਂ ਮਾਡਲ ਹੈ। ਠੀਕ ਹੈ ਜੀ। ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਸੀਜ਼ਨ ਹੋ ਗਏ ਇਹਨੂੰ ਗੰਨੇ ਦੇ ਚੱਲਦੇ ਨੂੰ। ਵਧੀਆ ਹਜੇ ਤੱਕ ਟਰੈਕਟਰ ਦਾ ਕੁਛ ਨਹੀਂ ਖੁੱਲਿਆ, ਕਲੱਚ ਵਗੈਰਾ ਪਿਆ ਹੋਣਾ, ਬਾਕੀ ਸਭ ਕੁਝ ਨਾਲ ਦਾ ਹੀ ਆ। ਜਿਹੜੇ ਪਹਿਲਾਂ ਥ੍ਰੀ ਸਟਾਰ ਆਏ ਸੀ, ਇਹ ਕਿਰਲੋਸਕਰ ਇੰਜਣ ਵਾਲਾ ਟਰੈਕਟਰ ਆ ਬਾਈ ਇਹ। ਇਹ ਬਾਈ ਨੇ ਨਵੇਂ ਕਢਾਇਆ ਤਾਂ, ਪਹਿਲਾਂ ਮਹਿੰਦਰਾ ਸੀਗਾ, ਫਿਰ ਮਹਿੰਦਰਾ ਵੇਚ ਕੇ ਫਿਰ ਨਵਾਂ ਕਢਾਇਆ ਤਾਂ ਅੱਠ ਸੌ ਪਚਵੰਜਾ। ਬਾਕੀ ਬਾਈ ਖੇਤ ਤਾਂ ਲਗਭਗ ਤਿਆਰ ਹੈ, ਹੁਣ ਮਨ ਬਣਦਾ ਵੀ ਲੇਜ਼ਰ ਕਰਾ ਦਈਏ ਇਹਨਾਂ ਨੂੰ, ਕਿਉਂਕਿ ਹੁਣ ਜਦ ਚਾਰ ਪੰਜ ਫਾਲੇ ਘੁੰਮੇ ਨੇ, ਖਾਸੇ ਉੱਚੇ ਨੀਵੇਂ ਜਿਹੇ ਹੋ ਗਏ ਕਈ ਜਗ੍ਹਾ ਤੇ। ਠੀਕ ਹੈ, ਲੇਜ਼ਰ ਕਰਾ ਕੇ ਫਿਰ ਇਹਨੂੰ ਦੋ ਤਿੰਨ ਦਿਨ ਦੇ ਵਿੱਚ ਵਿੱਚ ਗੰਨਾ ਲਾ ਦੇਣਾ ਆਪਾਂ, ਕਿਉਂਕਿ ਗੰਨਾ ਲੇਟ ਆ ਬਾਈ। ਹੁਣ ਜਿੰਨਾ ਛੇਤੀ ਲੱਗ ਜਾਵੇ ਉਨਾ ਵਧੀਆ। ਜ਼ਮੀਨ ਆ ਤੁਹਾਨੂੰ ਪਤਾ ਰੇਸਲੀ ਜਿਹੀ ਉਹ ਆ, ਜਿੰਨੀ ਇਹਦੇ ਪਰ ਅਗੇਤਾ ਲੱਗ ਜਾਵੇ ਉਨਾ ਠੀਕ ਹੈ, ਕਿਉਂਕਿ ਫਿਰ ਬਾਈ ਪਪੂਲਰ ਵੀ ਆਪਣਾ ਲੇਟ ਹੁੰਦਾ ਲਾਉਣ ਤੇ। ਲੋ ਬਾਈ ਕੰਮ ਹੋ ਗਿਆ ਉਹੀ ਜਿਹਦਾ ਡਰ ਤਾ। ਤੁਹਾਨੂੰ ਪਤਾ ਉਰੇ ਤੇ ਬਾਈ ਬੂਟੇ ਪੱਟ ਹੋਏ ਮੈਂ ਖੱਡੇ ਤੇ, ਟਰਾਲਾ ਨਹੀਂ ਮੁੜਿਆ ਉਰੇ ਤੇ, ਕਿਉਂਕਿ ਖੇਤ ਬਾਏ ਵੇ ਤੇ ਵੱਧ ਬਾਈ ਰੇਤੇ ਕਰਕੇ ਬਾਈ ਥਾਂ ਸਲਿੱਪ ਕੱਢ ਕੱਢ ਕੇ ਟਰੈਕਟਰ ਬਹਿ ਗਿਆ। ਕੁਛ ਬਾਈ ਟਰਾਲਾ ਬਹੁਤ ਭਾਰੀ ਆ ਵਿੱਚ, ਚਲੋ ਵਜਨ ਤਾਂ ਇੰਨਾ ਹੈ ਨਹੀਂ ਬਹੁਤਾ, ਜੜਾਂ ਹੀ ਆ, ਪਰ ਮੈਂ ਬਹੁਤਾ ਜ਼ੋਰ ਵੀ ਨਹੀਂ ਮਰਾਇਆ। ਟਰੈਕਟਰ ਹੁਣ ਜ਼ਿਆਦਾ ਰੇਤੇ ਕਰਕੇ ਸਲਿੱਪ ਕੱਢੀ ਜਾਂਦਾ, ਹਿੱਸਾ ਲੱਗ ਗਿਆ ਨਾਲ ਟਰਾਲੇ ਦਾ। ਉਹ ਦੇਖੋ ਹੁਣ ਟਰੈਕਟਰ ਮੰਗਾਇਆ, ਹਨੀ ਬਾਈ ਨੂੰ ਫੋਨ ਕਰਿਆ, ਉਹ ਦੇਖੋ ਥੱਲੇ ਜ਼ਿਆਦਾ ਬਹਿ ਗਿਆ ਬਾਈ। ਰੇਤੇ ਵਾਲੀ ਜ਼ਮੀਨ ਦਾ ਆਹੀ ਪੰਗਾ ਬਾਈ। ਕੁਛ ਨਾ ਬਾਈ ਬੂਟਿਆਂ ਦੀਆਂ ਜੜਾਂ ਖੱਡੇ ਪੱਟੇ ਵੇ ਨਾ, ਉਹ ਜਗ੍ਹਾ ਨਰਮ ਹੈ, ਉੱਥੇ ਨੂੰ ਥਾਂ ਬਹਿ ਜਾਂਦਾ ਟਰੈਕਟਰ।
ਤੇ ਦਿੱਕਤ ਨਹੀਂ ਆਈ ਮੋਟਰ। ਬਾਕੀ ਇੱਧਰ ਤੇ ਆਪਾਂ ਨੇ ਐਨ ਵਧੀਆ ਚੱਕੀਆਂ, ਇੱਧਰ ਆ ਕੇ ਖੇਤ ਅੱਜ ਬਹੁਤ ਵਾਹੇ ਆ ਬਾਈ, ਐਨ ਪੂਰੇ ਗੱਡ ਗੱਡ ਕੇ ਲਾਏ ਆ ਫਾਲੇ 'ਚ, ਤਾਂ ਕਰਕੇ ਥੋੜਾ ਜਿਹਾ ਕੰਮ ਖਰਾਬ ਹੋ ਗਿਆ। ਚੱਲ ਵੈਸੇ ਹਨੀ ਬਾਈ ਨੇ ਆ ਕੇ ਕਰਨਾ ਮੈਨੂੰ ਮਖੌਲ ਲਿਆ, ਉਹਨੇ ਕਹਿਣਾ ਲੈ ਜੀ ਖਾਲੀ ਉਹ ਟਰਾਲਾ ਫਸਾ ਲਿਆ, ਵੀ ਜੇ ਉਰੇ ਤੇ ਗੰਨਾ ਕੱਢਣਾ ਪੈ ਗਿਆ ਵੀ ਫੇਰ ਕਿਆ ਕਰੂੰਗਾ ਤੂੰ। ਕਿਆ ਕਰੀ ਬਾਈ, ਹੁਣ ਬਸੇ ਨਹੀਂ ਚੱਲਿਆ ਹੈਗਾ, ਆਪਾਂ ਕਿਹੜੇ ਜਾਣ ਕੇ ਫਸਾਇਆ ਇਹ, ਠੀਕ ਨਹੀਂ। ਕੁਛ ਬਾਈ ਰੇਤੇ ਮਾ ਨਾ ਟਰੈਕਟਰ ਦਾ ਜ਼ੋਰ ਨਹੀਂ ਲੱਗਦਾ ਹੈਗਾ ਮਿੱਟ 'ਚ। ਆਹ ਮੇਰਾ ਇੱਕ ਅੱਧਾ ਮਿੰਟ ਨਹੀਂ ਲੱਗਿਆ ਜਦ ਮਿੱਟੀ ਕੱਢ ਕੇ ਥੋਂ ਬਹਿ ਗਿਆ ਟਰੈਕਟਰ। ਬਾਕੀ ਭੇਦ ਵੀ ਨਹੀਂ ਹੈ ਬਾਈ, ਪਹਿਲੀ ਵਾਰ ਰੇਤੇ ਵਾਲੀ ਜ਼ਮੀਨ ਵਾਹੀ ਹੈ, ਠੀਕ ਹੈ। ਵਿੱਚ ਤਾਂ ਮੇਰੇ ਹਿਸਾਬ ਨਾਲ ਵੱਧ ਦੇ ਵੱਧ ਵੀ ਦਸ ਕੁਆਂਟਲ ਵਜਨ ਵੀ ਨਹੀਂ ਹੋਣਾ, ਦਸ ਪੰਦਰਾਂ ਕੁਆਂਟਲ ਬਸ ਇੰਨਾ ਕੁ weight ਹੋਊਗਾ ਮੇਰੇ ਹਿਸਾਬ ਨਾਲ। ਲੈ ਬਾਈ ਲੰਬੜਦਾਰ ਨੇ ਰੱਖ ਲਿਆ ਸਮਾਨ ਸਮੂਨ ਸਾਰਾ। ਹਨੀ ਬਾਈ ਆ ਜਾਵੇ ਫਿਰ ਆਪਾਂ ਕੱਢੀਏ ਤੇ ਜਾਈਏ ਘਰ ਨੂੰ।